ਮੈਂ ਇਹਦੇ ਨਾਲ ਤੁਹਾਡੀ ਨਾਲ ਸਾਰੇ ਦੇ ਨਾਲ ਤਫਸੀਲ ਨਾਲ ਮੈਂ ਸਾਂਝਾ ਕਰਦਾ ਹੈਗਾ ਕਿ ਪਰਸੋਂ ਸ਼ਾਮ ਨੂੰ ਇਹ ਇੱਥੇ ਆਏ ਸੀਗੇ ਧਰਨਾ ਦੇਣ ਵਾਸਤੇ, ਤੇ ਪਰਸੋਂ ਸ਼ਾਮ ਨੂੰ ਸਾਡੇ ਐਸਐਚਓ ਸਾਹਿਬ ਦੇ ਨਾਲ ਇਹਦੀ ਮੀਟਿੰਗ ਹੋਈ ਸੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਮੀਟਿੰਗ ਕਰਾ ਦਿਆਂਗੇ, ਲੇਕਿਨ ਕੱਲ ਸਵੇਰ ਇਹ ਬਿਨਾਂ ਕਿਸੇ ਨੂੰ ਦੱਸੇ ਜਾਂ ਕੋਈ ਗੱਲ ਕੀਤੇ, ਸਾਡੇ ਨਾਲ ਇਹਨਾਂ ਨੇ ਗੱਲ ਕੀਤੀ ਹੋਈ ਸੀ, ਇਹਨਾਂ ਨੇ ਜਾ ਕੇ ਢੇਰ ਪਿੰਡ ਦੀ ਟੈਂਕੀ ਦੇ ਉੱਤੇ ਮੋਰਚਾ ਲਾ ਲਿਆ ਆਪਣਾ, ਤੇ ਬਿਨਾਂ ਦੱਸੇ ਪੁੱਛੇ ਟੈਂਕੀ ਤੇ ਚੜ੍ਹ ਕੇ ਤੇ ਉੱਥੇ ਜਾ ਕੇ ਆਪਣਾ ਪ੍ਰਦਰਸ਼ਨ ਸ਼ੁਰੂ ਕਰਤਾ। ਉਸ ਤੋਂ ਬਾਅਦ ਢੇਰ ਪਿੰਡ ਦੀ ਜਿਹੜੀ ਪੰਚਾਇਤ ਸੀਗੀ, ਨਗਰ ਨਿਵਾਸੀ ਸੀਗੇ, ਉਹ ਉਹਨਾਂ ਨੇ ਸਾਡੇ ਕੋਲ ਆਏ, ਉਹਨਾਂ ਨੇ ਮਤਾ ਵੀ ਪਾਇਆ ਔਰ ਮਤਾ ਪਾ ਕੇ ਉਹਨਾਂ ਨੇ ਸਾਡੇ ਕੋਲ ਕੰਪਲੇਂਟ ਵੀ ਦਿੱਤੀ ਵੀ ਇਹ ਉੱਥੇ ਕਰਕੇ ਨਿਊਸੈਂਸ ਕ੍ਰੀਏਟ ਕਰਦੇ ਹੈਗੇ ਆ। ਉਸ ਤੋਂ ਬਾਅਦ ਫਿਰ ਐਸਐਚਓ ਸਾਹਿਬ ਗਏ, ਮੈਂ ਗਿਆ ਖੁਦ ਉੱਥੇ ਜਾ ਕੇ ਇਹਨਾਂ ਨੂੰ ਟੈਂਕੀ ਤੋਂ ਅਸੀਂ ਸਮਝਾ ਕੇ ਥੱਲੇ ਉਤਾਰਿਆ। ਇਹਨਾਂ ਨੂੰ ਅਗੇਨ ਇਹ ਕਿਹਾ ਕਿ ਤੁਸੀਂ ਇਹ ਕੰਮ ਨਾ ਕਰੋ, ਤੁਹਾਡੀ ਜਿਹੜੀ ਮੰਡੇ ਨੂੰ ਅਸੀਂ ਮੀਟਿੰਗ ਕਰਾ ਦਾਂਗੇ, ਕਿਉਂਕਿ ਨੈਚੁਰਲੀ ਵੀਕਐਂਡ ਸੀਗਾ। ਤੇ ਇਹਨਾਂ ਨੂੰ ਇਹਨਾਂ ਨੂੰ ਇਹ ਦੇਤਾ ਅਸੀਂ ਆਸ਼ਵਾਸਨ ਦੇਤਾ ਕਿ ਤੁਹਾਡੀ ਮੰਡੇ ਮੀਟਿੰਗ ਹੋ ਜਾਏਗੀ ਕੰਸਰਨ ਡਿਪਾਰਟਮੈਂਟ ਦੇ ਨਾਲ, ਜਿਹੜੇ ਵੀ ਅਫਸਰ ਨਾਲ ਤੁਸੀਂ ਮਿਲਣਾ ਚਾਹੁੰਦੇ ਹੋ, ਜੋ ਵੀ ਤੁਹਾਡੀਆਂ ਗ੍ਰੀਵੈਂਸਸ ਹੈਗੀਆਂ। ਉਸ ਤੋਂ ਬਾਅਦ ਟੈਂਕੀ ਤੋਂ ਬਾਅਦ ਉਹ ਕਰੀਬ ਦੋ ਢਾਈ ਤਿੰਨ ਘੰਟੇ ਬਾਅਦ ਇੱਕਦਮ ਇਹਨਾਂ ਨੇ ਫੇਰ ਬਿਨਾਂ ਹੀ ਕਿਸੇ ਦੇ ਕਿਸੇ ਨਾਲ ਕੋਈ ਪ੍ਰਵੋਕ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਇਹਨਾਂ ਨੇ ਜਾ ਕੇ ਆਪਣਾ ਜਿਹੜਾ ਮੋਰਚਾ ਉਹ ਸੜਕ ਦੇ ਵਿੱਚ ਲਾਤਾ। ਹਾਈਵੇ ਤੁਹਾਨੂੰ ਪਤਾ ਕਿ ਜਿੱਦਾਂ ਆਪਾਂ ਸਾਰੇ ਜਾਣਦੇ ਆ ਕਿ ਇਹ ਇੰਟਰਸਟੇਟ ਹਾਈਵੇ ਆ, ਹਿਮਾਚਲ ਨੂੰ ਜੋੜਦਾ ਹੈਗਾ, ਔਰ ਮੋਰ ਓਵਰ ਜਿਹੜਾ ਤੁਹਾਨੂੰ ਪਤਾ ਕਿ ਹਾਰਵੈਸਟਿੰਗ ਸੀਜ਼ਨ ਹੈਗਾ, ਜ਼ਿਮੀਂਦਾਰਾਂ ਦੀ ਵੀ ਬਹੁਤ ਆਵਾਜਾਈ ਹੈਗੀ ਆ। ਤੇ ਮਤਲਬ ਇਹਨਾਂ ਨੂੰ ਅਸੀਂ ਪਹਿਲਾਂ ਦੋ ਵਾਰੀ ਇਹਨਾਂ ਨੂੰ ਕਿਹਾ ਵੀ ਇਹ ਕੰਮ ਤੁਸੀਂ ਨਾ ਕਰੋ। ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਚੱਕਣ ਲੱਗੇ ਹੈਗੇ ਆ, ਉਹਨਾਂ ਨੂੰ ਕੋਈ ਲਾਠੀ ਚਾਰਜ ਨਹੀਂ ਹੋਇਆ। ਤੁਸੀਂ ਕੋਈ ਵੀ ਵੀਡੀਓਜ਼ ਦੇਖ ਲਓ, ਕੋਈ ਇਹਨਾਂ ਨਾਲ ਲਾਠੀ ਚਾਰਜ ਨਹੀਂ ਹੋਇਆ। ਅਸੀਂ ਮਿਨੀਮਮ ਜਿਹੜਾ ਸੀਗਾ ਕਰ ਸਕਦੇ ਸੀਗੇ ਭਈ ਇਹਨਾਂ ਨੂੰ ਸੜਕ ਤੋਂ, ਕਿਉਂਕਿ ਲਾਅ ਐਂਡ ਆਰਡਰ ਮੇਨਟੇਨ ਅਸੀਂ ਕਰਨਾ ਹੀ ਕਰਨਾ ਹੈਗਾ। ਹਾਈਵੇ ਦੇ ਉੱਤੇ ਤੇ ਅਸੀਂ ਕਿਸੇ ਨੂੰ ਅਲਾਉ ਨਹੀਂ ਕਰਾਂਗੇ ਬਿਲਕੁਲ ਵੀ ਕਿਸੇ ਵੀ ਹਾਲਤ ਦੇ ਵਿੱਚ ਕਿ ਹਾਈਵੇ ਜੈਮ ਕੀਤਾ ਜਾਏ, ਔਰ ਇੰਟਰਸਟੇਟ ਹਾਈਵੇ ਆ। ਤੇ ਉਸ ਕਰਕੇ ਜਦੋਂ ਇਹਨਾਂ ਨੂੰ ਉਠਾਇਆ ਗਿਆ ਹੈਗਾ ਤੇ ਉਹਦੇ 'ਚ ਕੋਈ ਵੀ ਇਹੋ ਜਿਹੀ ਕੋਈ ਬਰੂਟਲ ਕੋਈ ਵੀ ਇਹੋ ਜਿਹੀ ਗੱਲਬਾਤ ਨਹੀਂ ਹੋਈ, ਇਹਨਾਂ ਨੂੰ ਚੁੱਕ ਕੇ ਸਾਈਡ ਤੇ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਮੈਂ ਐਡ ਕਰਨਾ ਚਾਹੂੰਗਾ ਇੱਕ ਜਿਹੜੀ ਤਸਵੀਰ, ਉਹਦੇ ਕਰਕੇ ਖਾਸ ਕਰਕੇ ਮੈਂ ਤੁਹਾਨੂੰ ਵੀਡੀਓ ਵੀ ਸ਼ੇਅਰ ਕਰ ਦਿੰਦਾ ਹੈਗਾ। ਇਹ ਮੇਰੇ ਕੋਲ ਵੀਡੀਓ ਹੈਗਾ, ਇੱਕ ਤਸਵੀਰ ਹੋਈ ਆ ਸੋਸ਼ਲ ਮੀਡੀਆ ਤੇ ਕਾਫੀ ਆ, ਜਿਹਦੇ ਵਿੱਚ ਸਾਡਾ ਇੱਕ ਮੁਲਾਜ਼ਮ ਜਿਹੜਾ ਹੈਗਾ ਉਹ ਗੋਡੇ ਰੱਖ ਕੇ ਬੈਠਾ ਇੱਕ ਪ੍ਰਦਰਸ਼ਨਕਾਰੀ ਦੇ ਉੱਤੇ। ਜੇ ਤੁਸੀਂ ਦੇਖੋ ਇਹਨੂੰ ਖਿਆਲ ਦੇ ਨਾਲ, ਮੈਂ ਤੁਹਾਨੂੰ ਸ਼ੇਅਰ ਵੀ ਕਰ ਦਿੰਦਾ, ਤੁਸੀਂ ਫਰੇਮ ਬਾਏ ਫਰੇਮ ਦੇਖ ਲਓ ਇਹਨੂੰ, ਬਿਲਕੁਲ ਫਰੇਮ ਬਾਏ ਫਰੇਮ ਦੇਖ ਲਓਗੇ, ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਤੇ ਤੁਹਾਨੂੰ ਤੁਸੀਂ ਮੀਡੀਆ ਵਾਲੇ ਨਹੀਂ, ਕੋਈ ਵੀ ਜਿਹੜਾ ਬੰਦਾ ਹੈਗਾ ਉਹ ਇਹਨੂੰ ਦੇਖ ਕੇ ਭਲੀ ਭਾਂਤ ਅੰਦਾਜ਼ਾ ਲਗਾ ਸਕਦਾ ਕਿ ਇਨਫੈਕਟ ਹੋਇਆ ਕੀ ਸੀਗਾ। ਇਹ ਕੋਈ ਵੀ ਆਮ ਬੰਦਾ ਵੀ ਇਹਨੂੰ ਦੇਖ ਕਰ ਸਕਦਾ ਹੈਗਾ। ਬੇਸਿਕਲੀ ਕੀ ਹੋਇਆ ਸੀਗਾ ਕਿ ਇਹ ਜਿਹੜੀ ਇਹ ਫੋਟੋ ਵਾਇਰਲ ਕੀਤੀ ਗਈ ਹੈਗੀ ਆ, ਸੋਸ਼ਲ ਮੀਡੀਆ ਤੇ ਕਾਫੀ ਚੱਲਦੀ ਪਈ ਆ ਤੇ ਕਿ ਬੜਾ ਪੁਲਿਸ ਦਾ ਬੜਾ ਬਰੂਟਲ ਐਕਸ਼ਨ ਹੈ, ਦਿਸ ਦੈਟ. ਇਹਦੇ ਵਿੱਚ ਉਹ ਬੰਦਾ ਪਹਿਲਾਂ ਹੀ ਲੰਮਾ ਪਿਆ ਆ, ਜਦੋਂ ਸਾਡੀ ਇੱਕ ਟੀਮ ਏਆਰਪੀ ਦੇ ਬੰਦੇ ਉਹਨੂੰ ਚੁੱਕ ਕੇ ਪਿੱਛੋਂ ਲੈ ਕੇ ਜਾ ਰਹੇ ਆ ਔਰ ਇਹ ਸਾਡਾ ਮੁਲਾਜ਼ਮ ਇਨਫੈਕਟ ਤੇ ਸੱਟ ਵੀ ਲੱਗੀ ਆ ਜਿਹੜਾ ਮੁੰਡਾ ਬੈਠਾ। ਜੇ ਤੁਸੀਂ ਸਾਰੀ ਵੀਡੀਓ ਦੇਖੋਗੇ ਦੇਖੋਗੇ ਉਹਦੇ ਜਿਹੜਾ ਹੈਗੇ ਆ ਦੋਨੋਂ ਹੱਥ ਜ਼ਮੀਨ ਤੇ ਸੜਕ ਤੇ ਵੱਜੇ ਜ਼ੋਰ ਦੀ। ਤੇ ਉਹ ਜਦੋਂ ਇਹਨੂੰ ਲੈ ਕੇ ਆ ਰਹੀ ਹੈ ਸਕਫਲ ਦੇ ਵਿੱਚ ਜਿਹੜੀ ਧੱਕਾ ਮੁੱਕੀ ਹੋ ਰਹੀ ਸੀ, ਇਹਨਾਂ ਨੂੰ ਚੱਕ ਕੇ ਆਪਾਂ ਸਾਈਡ ਤੇ ਕਰ ਰਹੇ ਸੀ ਔਰ ਜ਼ਬਰੀ ਕਰ ਰਹੇ ਸੀਗੇ ਕਿਉਂਕਿ ਸੜਕ ਦੇ ਵਿੱਚ ਲੇਟੇ ਹੋਏ ਸੀਗੇ। ਤੇ ਉੱਥੇ ਜਦੋਂ ਉਹਨੂੰ ਪਿੱਛੋਂ ਧੱਕਾ ਵੱਜਿਆ ਤੇ ਉਹ ਮੁੰਡਾ ਨੈਚੁਰਲੀ ਇਹਨੂੰ ਫੜ ਕੇ ਪ੍ਰਦਰਸ਼ਨਕਾਰੀ ਨੂੰ ਕਿਸੇ ਨੇ ਢਾਇਆ ਨਹੀਂ ਹੈਗਾ। ਇਹ ਪਹਿਲਾਂ ਹੀ ਲੰਮਾ ਪਿਆ ਹੈ, ਤੁਸੀਂ ਵੀਡੀਓ ਦੇਖ ਲਓ, ਮੈਂ ਤੁਹਾਨੂੰ ਹੁਣੀ ਸ਼ੇਅਰ ਕਰ ਦਿੰਦਾ। ਇਹ ਪਹਿਲਾਂ ਹੀ ਥੱਲੇ ਲੰਮਾ ਪਿਆ, ਉਹ ਠੀਕ ਹੈ, ਜਦੋਂ ਉਹਨੂੰ ਧੱਕਾ ਲੱਗਾ ਪਿੱਛੋਂ ਉਹ ਡਿੱਗਿਆ ਤੇ ਬਟ ਆਬਵੀਅਸ ਉਹ ਅੱਗੇ ਲੰਮਾ ਪਿਆ ਤੇ ਉਹਦੇ ਉੱਤੇ ਉਹ ਹੈਗਾ ਗਿਰਿਆ। ਤੇ ਉਸ ਤੋਂ ਬਾਅਦ ਜਿਹੜੇ ਉਹ ਸਿਰਫ ਇੰਨੀ ਕੁ ਫੋਟੋ ਜਿਹੜੀ ਚੱਕ ਕੇ ਉਹ ਕੀਤੀ ਗਈ ਹੈਗੀ ਆ, ਅਦਰਵਾਈਜ਼ ਇਹੋ ਜਿਹੀ ਕੋਈ ਗੱਲ ਨਹੀਂ ਹੋਈ, ਇਹੋ ਜਿਹੀ ਕੋਈ ਉਹਦੇ ਨਾਲ ਕੁੱਟ ਮਾਰ ਨਹੀਂ ਹੋਈ, ਉਹਨੂੰ ਢਾਇਆ ਨਹੀਂ ਗਿਆ, ਜਿੱਦਾਂ ਕਿ ਇਹ ਫੋਟੋ 'ਚ ਨਜ਼ਰ ਆ ਰਿਹਾ ਹੈ।
ਵੀਡੀਓ ਪਈ ਫੋਟੋ ਦੀ, ਪਹਿਲਾਂ ਮੈਂ ਤੁਹਾਨੂੰ ਫੋਟੋ ਦੀ ਗੱਲ ਦਾ ਜਵਾਬ ਦਿੰਦਾ। ਜਿਹੜੇ ਪੁਲਿਸ ਵਾਲਿਆਂ ਨੇ ਗੋਡੇ ਰੱਖੇ ਹੋਏ ਆ, ਉਹਦੀ ਵੀਡੀਓ ਸਾਡੇ ਕੋਲ ਆ, ਵੀਡੀਓ ਦੀ ਜਿੱਥੇ ਮਰਜ਼ੀ ਜਾਂਚ ਕਰਾ ਲੈਣ, ਉਹ ਸਾਡੇ ਕੋਲੋਂ ਲੈ ਲਵੇ ਜਿਹਨੇ ਜਾਂਚ ਕਰਾਣੀ। ਡਿਪਟੀ ਸਾਹਿਬ ਜਾਂਚ ਕਰਾਉਣ, ਸਾਨੂੰ ਬੁਲਾਉਣ, ਅਸੀਂ ਵੀਡੀਓ ਦੇਵਾਂਗੇ, ਉਹ ਦੇਖ ਲੈਣ ਵੀ ਵੀਡੀਓ ਐਡਿਟ ਹੈ ਕਿ ਨਹੀਂ ਹੈ। ਦੂਜਾ, ਅਧਿਆਪਕਾਂ ਨੇ ਰੋਡ ਕਦੋਂ ਜਾਮ ਕੀਤਾ? ਜਦੋਂ ਅਧਿਆਪਕਾਂ ਨੇ ਕਿਹਾ ਵੀ ਸਾਡੀ ਸਿੱਖਿਆ ਮੰਤਰੀ ਦੇ ਨਾਲ ਜਿੱਥੇ ਮਰਜ਼ੀ ਲਿਜਾ ਕੇ ਦੋ ਅਧਿਆਪਕਾਂ ਦੀ, ਤਿੰਨ ਅਧਿਆਪਕਾਂ ਦੀ ਗੱਲ ਕਰਾ ਲਓ, ਜਿੱਥੇ ਮਰਜ਼ੀ ਲਿਆ ਕੇ, ਇੱਕੀ ਤਰੀਕ ਨੂੰ ਸਾਡੀ ਕੋਰਟ ਦੇ ਵਿੱਚ ਤਰੀਕ ਹੈ। ਜਦੋਂ ਤੁਸੀਂ ਗੱਲ ਨਹੀਂ ਕਰਾਈ, ਉਦੋਂ ਉਹਨਾਂ ਨੇ ਮਾਰਚ ਕਰਨਾ ਸ਼ੁਰੂ ਕੀਤਾ ਤੇ ਉਹਦੇ ਬਾਅਦ ਤੁਸੀਂ ਧੱਕੇਸ਼ਾਹੀ ਕਰਨੀ ਸ਼ੁਰੂ ਕਰ ਦਿੱਤੀ। ਇਹ ਬਿਲਕੁਲ ਉਹਨਾਂ ਦੇ ਇਲਜ਼ਾਮ ਸਰਾਸਰ ਗਲਤ ਹੈ ਔਰ ਇਹ ਅੱਗ ਭੜਕਾਉਣ ਵਾਲੇ ਬਿਆਨ ਹੈ ਉਹਨਾਂ ਦੇ। ਇਹਨਾਂ ਬਿਆਨਾਂ ਦੇ ਆਧਾਰ ਤੇ ਇਹ ਸੰਘਰਸ਼ ਰੁਕਣਾ ਨਹੀਂ ਹੈ, ਇਹ ਸੰਘਰਸ਼ ਅੱਗੇ ਵਧੇਗਾ। ਨਾ ਪੁਲਿਸ ਪੰਜਾਬ ਨੂੰ ਸਮਝ ਰਹੀ, ਨਾ ਸਰਕਾਰ ਪੰਜਾਬ ਨੂੰ ਸਮਝ ਰਹੀ। ਇਹ ਪੰਜਾਬੀਆਂ ਨੂੰ ਜੇ ਤੁਸੀਂ ਜ਼ੋਰ ਨਾਲ ਧੱਕੇਸ਼ਾਹੀ ਦੇ ਨਾਲ, ਖਾਸ ਤੌਰ ਤੇ ਅਧਿਆਪਕ ਮੂਵਮੈਂਟ ਦਾ ਬਹੁਤ ਲੰਬਾ ਇਤਿਹਾਸ ਹੈ, ਉਸ ਇਤਿਹਾਸ ਦੇ ਵਿੱਚ ਅਸੀਂ ਕਦੇ ਵੀ ਇੱਦਾਂ ਦੀਆਂ ਧੱਕੇਸ਼ਾਹੀਆਂ ਤੋਂ ਗੁਰੇਜ਼ ਨਹੀਂ ਕੀਤੇ। ਬੜੇ ਜਾਬਰ ਤੋਂ ਜਾਬਰ ਮੁੱਖ ਮੰਤਰੀ, ਪੁਲਿਸ ਵਾਲੇ ਆਏ, ਪਰ ਇਹ ਅਧਿਆਪਕ ਮੂਵਮੈਂਟ ਨੇ ਕਦੇ ਬਰਦਾਸ਼ਤ ਨਹੀਂ ਕੀਤਾ। ਇਹ ਤਾਂ ਹੈ ਛੋਟੇ ਮੋਟੇ ਬੰਦੇ ਆ, ਇਹਨਾਂ ਨੂੰ ਅਸੀਂ ਕਦੇ ਮੰਨਦੇ ਨਹੀਂ। ਅਸੀਂ ਇਹ ਚਾਹੁੰਦੇ ਵੀ ਜੇ ਉਹਨਾਂ ਨੂੰ ਭੁਲੇਖਾ ਲੱਗਦਾ ਉਹਦੀ ਜਾਂਚ ਕਰਾਉਣ, ਕਮੇਟੀ ਬਣਾਉਣ, ਜਾਂਚ ਕਰਾਉਣ, ਜੁਡੀਸ਼ਰੀ ਤੋਂ ਜਾਂਚ ਕਰਾਉਣ, ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ। ਨਹੀਂ ਨਹੀਂ, ਜਸਟੀਫਾਈ ਪੁਲਿਸ ਨੇ ਜਸਟੀਫਾਈ ਕਰਨੀ ਹੈ ਬਲਵਿੰਦਰ ਜੀ, ਪੁਲਿਸ ਜ਼ਰੂਰ ਜਸਟੀਫਾਈ ਕਰੇਗੀ। ਪੁਲਿਸ ਨਹੀਂ, ਅਸੀਂ ਇਹ ਜੁਡੀਸ਼ਰੀ ਜਾਂਚ ਦੀ ਮੰਗ ਕਰਦੇ ਹਾਂ। ਜੁਡੀਸ਼ਰੀ ਜਾਂਚ ਹੋਵੇ ਜੀ, ਪਤਾ ਲੱਗ ਜੂਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂਗਾ ਵੀ ਕਿਵੇਂ ਕੀਤਾ ਪੁਲਿਸ ਨੇ, ਕੀ ਕੀਤਾ ਅਧਿਆਪਕਾਂ ਨੇ, ਕੀ ਕੀਤਾ। ਤੁਹਾਡੇ ਸਾਹਮਣੇ ਲੱਤਾਂ ਤੋਂ ਫੜ ਫੜ ਕੇ ਚਾਰ ਚਾਰ ਬੰਦਿਆਂ ਨੇ ਪਿੱਠਾਂ ਤੇ ਸੜਕ ਤੇ ਘੜੀਸਿਆ ਉਹਨਾਂ ਨੂੰ, ਬੱਸ ਦੇ ਵਿੱਚ ਲਿਜਾ ਕੇ ਖਿੜਕੀ ਦੇ ਵਿੱਚ ਉਹਨਾਂ ਦੇ ਸਿਰ ਫਸਾ ਕੇ ਉਹਨਾਂ ਦੀਆਂ ਬੱਖੀਆਂ ਦੇ ਵਿੱਚ ਲੱਤਾਂ ਮਾਰੀਆਂ, ਮੁੱਕੀਆਂ ਮਾਰੀਆਂ ਇਹਨਾਂ ਨੇ। ਸ਼ਾਂਤਮਈ ਧਰਨਾ ਦੇ ਰਹੇ ਤੇ ਬਿਨਾਂ ਮਤਲਬ ਤੇ ਪੁਲਿਸ ਨੇ ਜਿਹੜਾ ਇਹ ਸ਼ਾਂਤਮਈ ਜਿਹੜਾ ਮਾਹੌਲ ਖਰਾਬ ਕੀਤਾ, ਇਹ ਇਹਦੀ ਜੁਡੀਸ਼ਰੀ ਦੀ ਜਾਂਚ ਕਰਾਉਣ, ਡੀਐਸਪੀ ਸਾਹਿਬ ਦੇ ਦੇਣ ਜਾਂਚ, ਅਸੀਂ ਉਹਦਾ ਸਵਾਗਤ ਕਰਾਂਗੇ। ਇਸ ਗੱਲ ਦਾ ਨਹੀਂ, ਅਸੀਂ ਤਾਂ ਕਰਾਵਾਂਗੇ ਹੀ ਕਰਾਵਾਂਗੇ।